ਬੱਬੂ ਮਾਨ ਬਾਰੇ ਤੇ ਬੱਬੂ ਮਾਨ ਇਟਲੀ ਵਾਲੇ ਦਾ। ਇਟਲੀ ਵਾਲੇ ਨੇ ਆ ਹੁਣ ਇੱਕ ਫਿਰ ਪੋਡਕਾਸਟ 'ਚ ਇਹ ਗੱਲ ਕਹਿ ਤੀ ਕਿ ਬੱਬੂ ਮਾਨ ਨੇ ਜਿਹੜੇ ਹੁਣ ਸ਼ੋਆਂ ਦੇ ਪੈਸੇ ਦੇਣੇ, ਉਹਨੇ ਨਾ ਐਲਾਨ ਕੀਤਾ ਵੀ ਮੈਂ ਵੈਨਕੂਵਰ ਵਾਲੇ ਸ਼ੋਅ ਦੀ ਸਾਰੀ ਕਮਾਈ ਹੜ੍ਹ ਪੀੜਤਾਂ ਨੂੰ ਦੇ ਦੇਣੀ ਆ। ਕਹਿੰਦਾ ਇਹ ਸਭ ਐਵੇਂ ਆ, ਸ਼ੋਆਂ ਤੇ ਬੜਾ ਕਿਤੇ ਕਿੰਨਿਆਂ ਕੁ ਨੇ ਆ ਜਾਣਾ ਆ, ਉਹ ਕਿਤੇ ਕਿੱਡੀ ਕੁ ਕਮਾਈ ਹੋਣੀ। ਉਹ ਬਾਈ, ਉਹ ਇੱਕ ਉਹਨੇ ਪਿਰਤ ਪਾਉਣੀ ਸੀ, ਪਾਤੀ। ਭਰਾਵਾ, ਉਹਦੇ ਕੋਲ ਕਿਹੜੇ ਪੈਸੇ ਆ? ਨਹੀਂ, ਬਹੁਤ ਚਿਰ ਦਾ ਸ਼ੋਅ ਲਾਉਂਦਾ। ਜੇ ਉਹਨੇ ਲੋਕਾਂ ਦੀ ਮਦਦ, ਹੜ੍ਹ ਪੀੜਤਾਂ ਦੀ ਸਹਾਇਤਾ ਕਰਨੀ ਆ ਨਾ, ਤੇ ਬਾਈ ਉਹਦੇ ਕੋਲ ਪੈਸੇ ਦੀ ਕੋਈ ਕਮੀ ਨਹੀਂ ਹੈਗੀ ਇਟਲੀ ਵਾਲਿਆ। ਯਾਰ ਪਤਾ ਕੀ ਗੱਲ ਆ, ਮੈਂ ਮੰਨਦਾ ਬਾਈ ਤੇਰੀ ਹੈਗੀ ਆ ਉਹਨਾਂ, ਅਸੀਂ ਖਾਰ ਖਾਂਦੇ ਆ, ਤੁਸੀਂ ਖਾਓ ਵੀ, ਕਿਉਂਕਿ ਸ਼ਾਇਦ ਤੁਹਾਡੇ ਨਾਲ ਉਹਨਾਂ ਦੇ ਫੈਨਾਂ ਨੇ ਤੁਹਾਨੂੰ ਮਾੜਾ ਚੰਗਾ ਬੋਲਿਆ ਸੀ, ਹੋ ਸਕਦਾ। ਪਰ ਭਰਾ, ਇਹ ਗੱਲ ਨਹੀਂ ਤੂੰ ਕਹਿ ਸਕਦਾ ਕਿ ਬੱਬੂ ਮਾਨ ਨੇ ਸ਼ੋਅ ਦੀ ਕਮਾਈ ਤਾਂ ਦੇਣ ਲਈ ਕਹਿ ਤਾ ਵੀ ਉੱਥੇ ਕਿਹੜੀਆਂ ਇੰਨੀਆਂ ਟਿਕਟਾਂ ਵਿਕਣੀਆਂ ਸੀ। ਯਾਰ ਮੈਂ ਕਹਿੰਦਾ ਤੂੰ ਪੰਜਾਬ ਦੇ ਵਿੱਚ ਇਹਨਾਂ 20 ਸਾਲਾਂ ਦੇ ਇਤਿਹਾਸ ਦੇ ਵਿੱਚ ਦੱਸ ਦੇ ਵੀ ਕਿਹੜਾ ਐਡਾ ਸਿੰਗਰ ਸੀ ਜਿਹਦੇ ਸ਼ੋਅ ਲੱਗਦੇ ਸੀ ਔਰ ਲੱਖਾਂ ਲੋਕ ਆਉਂਦਾ ਸੀਗਾ। ਇੱਕ ਬੱਬੂ ਮਾਨ ਹੀ ਆ। ਜਿੰਨਾ ਬੱਬੂ ਮਾਨ ਦੇ ਸ਼ੋਆਂ 'ਚ ਇਕੱਠ ਹੁੰਦਾ ਸੀ, ਤੂੰ ਮੈਨੂੰ ਪੰਜਾਬ 'ਚ ਦੱਸ ਹੋਰ ਕਿਹੜਾ ਕਲਾਕਾਰ ਆ ਜਿਹਦੇ ਸ਼ੋਆਂ 'ਚ ਐਡਾ ਖਾੜਿਆਂ 'ਚ ਇਕੱਠ ਹੁੰਦਾ ਹੋਵੇ? ਜੇ ਯਾਰ 20-25 ਲੱਖ ਰੁਪਈਆ ਵੀ ਇੱਕ ਖਾੜੇ ਦਾ ਲੈਂਦਾ ਹੋਊਗਾ ਤਾਂ 30 ਦਿਨਾਂ 'ਚ 30 ਖਾੜੇ ਉਹਦੇ ਆ, ਤਾਂ ਤੂੰ ਆਪੇ ਲਾ ਲਾ ਉਹ ਕਿੰਨੇ ਪੈਸੇ ਕਮਾਉਂਦਾ ਹੋਊਗਾ ਮਹੀਨੇ ਦੇ, ਹਨਾ? ਤੇ ਯਾਰ ਉਹਨੂੰ ਕੀ ਹੈ ਜੇ ਕਰੋੜ 2 ਕਰੋੜ ਰੁਪਈਆ ਉਹਨੇ ਦੇ ਵੀ ਦਿੱਤਾ, ਹੜ੍ਹ ਪੀੜਤਾਂ ਨੂੰ ਲਾ ਵੀ ਦਿੱਤਾ। ਵੱਡੀ ਗੱਲ ਇਹ ਆ ਇਟਲੀ ਵਾਲਿਆ, ਉਹਨੇ ਦੱਸ ਕੇ ਥੋੜ੍ਹਾ ਦੇਣੇ ਤੈਨੂੰ ਮੈਨੂੰ, ਉਹਦਾ ਦਿਲ ਕਰੂਗਾ ਉਹਨੇ ਦੇ ਦੇਣੇ ਆ। ਭਰਾ, ਤੁਸੀਂ ਅਸੀਂ ਕੀ ਕਰਨ ਜੋਗੇ ਰਹਿ ਜਾਣਾ। ਇਹ ਬਿਲਕੁਲ ਬਾਈ ਤੇਰੀ ਇਹ ਖਰੀ ਗੱਲ ਨਹੀਂ ਵੀ ਤੂੰ ਇਸ ਤਰ੍ਹਾਂ ਕਿਹਾ ਵੀ ਉਹਨੇ ਤਾਂ ਸ਼ੋਆਂ ਦੇ ਪੈਸੇ ਬੱਬੂ ਮਾਨ ਨੇ ਤਾਂ ਦੇਣ ਦਾ ਐਲਾਨ ਕੀਤਾ, ਸ਼ੋਆਂ ਤੇ ਕਿਹੜੀਆਂ ਉਹਦੀਆਂ ਸ਼ੋਅ ਦੀਆਂ ਟਿਕਟਾਂ ਵਿਕਦੀਆਂ ਜਾਂ ਕਿੰਨੇ ਕੁ ਪੈਸੇ ਇਕੱਠੇ ਹੋ ਜਾਣੇ। ਮਾੜੀ ਗੱਲ ਆ ਬਾਬਾ, ਮਾੜੀ ਗੱਲ ਆ। ਬਾਕੀ ਹੈ ਤੂੰ ਵੀ ਸਾਡਾ ਪੰਜਾਬੀ ਭਰਾ ਆ, ਬੱਬੂ ਮਾਨ ਵੀ ਪੰਜਾਬੀ ਭਰਾ ਆ, ਰਲ ਮਿਲ ਕੇ ਚੱਲਣਾ ਚਾਹੀਦਾ। ਆਹ ਗੱਲ ਬਿਲਕੁਲ ਮਾੜੀ ਬਾਬੇ।